ਝੁਕਦੇ ਦੇਖੇ ਨੇ।
ਝੁਕਦੇ ਵੇਖੇ ਨੇ, ਪਰਬਤ ਵੀ ਝੁਕਦੇ ਵੇਖੇ ਨੇ।
ਗੁਰੂ ਨਾਨਕ ਤੇਰੇ ਚਰਨਾਂ ਤੇ, ਸਤਿਗੁਰ ਜੀ ਤੇਰੇ ਚਰਨਾਂ ਤੇ, ਪਰਬਤ ਝੁਕਦੇ ਦੇਖੇ ਨੇ, ਪਰਬਤ ਝੁਕਦੇ ਦੇਖੇ ਨੇ।
ਉਹ ਗੁਰੂ ਨਾਨਕ ਤੇਰੇ ਚਰਨਾਂ ਤੇ ਪਰਬਤ ਝੁਕਦੇ ਵੇਖੇ ਨੇ, ਪਰਬਤ ਝੁਕਦੇ ਵੇਖੇ ਨੇ। ਗੁਰੂ ਨਾਨਕ ਤੇਰੇ ਚਰਨਾਂ ਤੇ ਪਰਬਤ ਝੁਕਦੇ ਵੇਖੇ ਨੇ, ਪਰਬਤ ਵੀ ਝੁਕਦੇ ਵੇਖੇ ਨੇ।
ਪਰਬਤ ਝੁਕਦੇ ਦੇਖੇ ਨੇ, ਪਰਬਤ ਵੀ ਝੁਕਦੇ ਦੇਖੇ ਨੇ।
ਪਰਬਤ ਵੀ ਝੁਕਦੇ ਵੇਖੇ ਨੇ, ਪਰਬਤ ਵੀ ਝੁਕਦੇ ਵੇਖੇ ਨੇ, ਝੁਕਦੇ ਵੇਖੇ ਨੇ, ਪਰਬਤ ਵੀ ਝੁਕਦੇ ਵੇਖੇ ਨੇ।
ਗੁਰੂ ਨਾਨਕ ਤੇਰੇ ਚਰਨਾਂ ਤੇ ਪਰਬਤ ਝੁਕਦੇ ਦੇਖੇ ਨੇ। ਗੁਰੂ ਨਾਨਕ ਤੇਰੇ ਚਰਨਾਂ ਤੇ ਪਰਬਤ ਝੁਕਦੇ ਦੇਖੇ ਨੇ।
ਗੁਰੂ ਨਾਨਕ ਤੇਰੇ ਚਰਨਾਂ ਤੇ ਪਰਬਤ ਝੁਕਦੇ ਵੇਖੇ ਨੇ।
ਗੁਰੂ ਨਾਨਕ
ਤੇਰੇ ਚਰਨਾਂ ਤੇ ਪਰਬਤ ਵੀ ਝੁਕਦੇ ਵੇਖੇ ਨੇ।
ਇਹ ਵੀ ਮੈਂ ਇੱਧਰ ਘੁਮਾ ਦੇ ਆਈ।
ਗੁਰੂ ਨਾਨਕ ਤੇਰੇ ਚਰਨਾਂ ਤੇ ਪਰਬਤ ਝੁਕਦੇ ਵੇਖੇ ਨੇ। ਗੁਰੂ ਨਾਨਕ ਤੇਰੇ ਚਰਨਾਂ ਤੇ ਪਰਬਤ ਵੀ ਝੁਕਦੇ ਵੇਖੇ ਨੇ।
ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀ, ਬੜੇ ਪਿਆਰ ਵਿੱਚ ਆ ਕੇ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰੀਆਂ ਨੇ। ਪ੍ਰਭਾਤ ਫੇਰੀ ਦੇ ਵਿੱਚ ਅੱਜ ਪੰਜਵੇਂ ਦਿਨ ਦੀ ਜਿਹੜੀ ਪ੍ਰਭਾਤ ਫੇਰੀ ਹੈ, ਸਤਿਗੁਰੂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚੋਂ ਅੰਮ੍ਰਿਤ ਵੇਲੇ ਅਰਦਾਸ ਬੇਨਤੀ ਕਰਕੇ ਉਹ ਸ਼ੁਰੂ ਹੋਈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪੰਜਾ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਪਹੁੰਚੇ ਨੇ। ਬੜਾ ਹੰਕਾਰੀ ਇੱਕ ਉੱਥੇ ਫਕੀਰ ਹੈ ਜਿਹਦਾ ਨਾਮ ਹੈ ਬਲੀ ਕੰਧਾਰੀ। ਉਹ ਬਲ ਕਰਕੇ ਵੀ ਬੜਾ ਜਿਹੜਾ ਉਹਦੇ ਕੋਲੇ ਜ਼ੋਰ ਹੈ ਤੇ ਨਾਲ ਨਾਲ ਦੋ ਚਾਰ ਕੋਈ ਰਿੱਧੀਆਂ ਸਿੱਧੀਆਂ ਨੇ ਉਹਨਾਂ ਕੋਲੇ, ਤੇ ਉਹਦਾ ਵੀ ਉਹਨੂੰ ਹੰਕਾਰ ਹੈ। ਮਹਾਰਾਜ ਜੀ ਕਹਿੰਦੇ ਰਿੱਧ ਸਿੱਧ ਨਾਵੈ ਕੀ ਦਾਸੀ। ਖੋਲ ਦੇ ਮਾੜੀ ਜਿਹੀ ਆਵਾਜ਼। ਇਹ ਜਿਹੜੀਆਂ ਰਿੱਧੀਆਂ ਤੇ ਸਿੱਧੀਆਂ ਨੇ ਨਾਮ ਜਪਣ ਵਾਲੇ ਦੀਆਂ ਦਾਸੀਆਂ ਹੁੰਦੀਆਂ ਨੇ, ਪਰ ਜੇ ਇਹਨਾਂ ਤੋਂ ਕਿਤੇ ਗਲਤ ਕੰਮ ਲਿਆ ਜਾਵੇ ਤੇ ਫੇਰ ਮਾੜੀਆਂ ਨੇ। ਮਹਾਰਾਜ ਜੀ ਕਹਿੰਦੇ ਰਿੱਧੀਆਂ ਸਿੱਧੀਆਂ ਚੰਗੀਆਂ ਨੇ, ਇਹ ਕਿਹਦੀਆਂ? ਨਾਮ ਜਪਣ ਵਾਲੇ ਦੀਆਂ ਦਾਸੀਆਂ ਨੇ। ਤੇ ਗੁਰੂ ਜੀ ਨੇ ਪਾਵਨ ਪਵਿੱਤਰ ਗੁਰਬਾਣੀ ਵਿੱਚ ਫਰਮਾਨ ਕਰਤਾ, ਮਹਾਰਾਜ ਜੀ ਕਹਿੰਦੇ ਵੀ ਰਿੱਧ ਸਿੱਧ ਨਾਵੈ ਕੀ ਦਾਸੀ, ਹੁਣ ਬਲੀ ਕੰਧਾਰੀ ਕੋਲੇ ਰਿੱਧੀਆਂ ਸਿੱਧੀਆਂ ਜ਼ਰੂਰ ਆ ਗਈਆਂ, ਪਰ ਥੋੜਾ ਜਿਹਾ ਪਾਣੀ ਹੈ ਕਿਉਂਕਿ ਉਧਰ ਪਾਣੀ ਦੀ ਕਿੱਲਤ ਹੈ। ਉਸ ਛੱਪੜ ਦੇ ਆਲੇ ਦੁਆਲੇ ਇੱਕ ਛੋਟੀ ਜਿਹੀ ਛੰਨ ਬਣਾਈ ਹੈ ਤੇ ਉੱਥੇ ਰਹਿੰਦਾ। ਕੋਈ ਵੀ ਪਾਣੀ ਪੀਣ ਵਾਸਤੇ ਆਉਂਦਾ ਪਹਾੜੀ ਏਰੀਏ ਦੇ ਲੋਕ, ਤਾਂ ਉਹਨਾਂ ਨੂੰ ਪਾਣੀ ਜ਼ਰੂਰ ਪਿਆ ਦਿੰਦਾ ਹੈ ਤੇ ਨਾਲ ਕਹਿੰਦਾ ਤੁਸੀਂ ਮੇਰੇ ਚੇਲੇ ਬਣਿਓ, ਮੇਰੇ ਸੇਵਕ ਬਣਿਓ। ਜਿਹੜਾ ਨਹੀਂ ਚੇਲਾ ਬਣਨ ਵਾਸਤੇ ਰਾਜੀ ਹੁੰਦਾ ਉਹਨੂੰ ਵਾਪਸ ਮੋੜ ਦਿੰਦਾ। ਵਾਪਸ ਮੁੜਦੇ ਲੋਕ ਕਹਿੰਦੇ ਨੇ ਉਹ ਫਕੀਰਾ, ਉਹ ਤੇਰਾ ਕੰਮ ਨਹੀਂ ਹੈ, ਕਿਹੜਾ ਜਿਹੜਾ ਕੰਮ ਤੂੰ ਕਰਦਾ ਹੈ। ਇਹ ਤਾਂ ਪਰਉਪਕਾਰ ਵਾਸਤੇ ਮਹਾਂਪੁਰਖ ਰੱਬ ਦੇ ਫਕੀਰ ਆਉਂਦੇ ਨੇ, ਸਾਧੂ ਜਨ ਪਰਉਪਕਾਰ ਵਾਸਤੇ ਆਉਂਦੇ ਨੇ, ਪਰ ਤੂੰ ਆਹ ਕੀ ਕਰਦਾ? ਕਿਉਂ? ਉਹ ਕਿਤੇ ਕਹਿਰ ਨਹੀਂ ਕਮਾਉਂਦੇ ਬੰਦੇ ਰੱਬ ਦੇ ਰਜ਼ਾ ਦੇ ਵਿੱਚ
ਰਾਜੀ ਰਹਿੰਦੇ ਨੇ,
ਕਹਿਰ ਨਹੀਂ ਕਮਾਉਂਦੇ ਬੰਦੇ ਰੱਬ ਦੇ ਰਜ਼ਾ ਦੇ ਵਿੱਚ
ਰਾਜੀ ਰਹਿੰਦੇ ਨੇ। ਕਦੇ ਕਹਿਰ ਨਹੀਂ ਕਮਾਉਂਦੇ ਬੰਦੇ ਰੱਬ ਦੇ ਰਜ਼ਾ ਵਿੱਚ ਰਾਜੀ ਰਹਿੰਦੇ ਨੇ। ਕਦੇ ਕਹਿਰ ਨਹੀਂ ਕਮਾਉਂਦੇ ਬੰਦੇ ਰੱਬ ਦੇ ਰਜ਼ਾ ਵਿੱਚ ਰਾਜੀ ਰਹਿੰਦੇ ਨੇ।
ਫਕੀਰ ਕਹਿਣ ਲੱਗਿਆ ਜੇ ਜਲ ਛਕਣਾ ਤਾਂ ਬਹਿ ਜਾਓ, ਬਣ ਜਾਓ ਮੇਰੇ ਚੇਲੇ, ਨਹੀਂ ਵਾਪਸ ਮੁੜ ਜਾਓ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਚੱਲ ਬਈ ਮਰਦਾਨਿਆ, ਕੋਈ ਬਿਮਾਰ ਬੰਦਾ ਬੈਠਾ ਉਹਨੂੰ ਦਵਾਈ ਦੇ ਕੇ ਆਈਏ। ਸਰਬ ਰੋਗ ਕਾ ਔਖਦ ਨਾਮ, ਪਰਮਾਤਮਾ ਦੇ ਨਾਮ ਦੀ ਦਵਾਈ ਦੇਣ ਵਾਸਤੇ ਧੰਨ ਬਾਬਾ ਨਾਨਕ ਫਿਰ ਉਸ ਜਗ੍ਹਾ ਉੱਤੇ ਪਹੁੰਚ ਗਿਆ, ਵਿਧੀ ਬਣਾ ਲਈ। ਭਾਈ ਮਰਦਾਨਾ ਕਹਿਣ ਲੱਗਿਆ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਜਲ ਛਕਾ ਦਿਓ। ਮਹਾਰਾਜ ਕਹਿਣ ਲੱਗੇ ਭਾਈ ਮਰਦਾਨਿਆ ਇੱਥੇ ਨਿਗਾਹ ਮਾਰ ਕੇ ਵੇਖ ਲੈ, ਕਿਤੇ ਨਾ ਕਿਤੇ ਜਲ ਜ਼ਰੂਰ ਹੋਊਗਾ। ਭਾਈ ਮਰਦਾਨਾ ਜੀ ਆਲੇ ਦੁਆਲੇ ਗੇੜਾ ਕੱਢ ਕੇ ਵਾਪਸ ਮੁੜ ਆਏ, ਸੱਚੇ ਪਾਤਸ਼ਾਹ ਇੱਥੇ ਜਲ ਨਹੀਂ। ਜਾਣੀ ਜਾਣ ਪਤਾ ਸਤਿਗੁਰੂ ਨੂੰ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਪਤਾ ਵੀ ਜਲ ਕਿੱਥੇ ਹੈ, ਤੇ ਗਏ ਵੀ ਉਸ ਫਕੀਰ ਦੇ ਭਲੇ ਵਾਸਤੇ ਸੀ। ਤੇ ਭਾਈ ਮਰਦਾਨਾ ਕਹਿਣ ਲੱਗਿਆ ਮੈਨੂੰ ਨਹੀਂ ਪਤਾ, ਆਪ ਕਿਰਪਾ ਕਰ ਦਿਓ ਜੀ। ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ ਬੋਲੋ ਗੱਜ ਕੇ ਭਾਈ ਸਾਰੇ।
ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਉਹ ਬਿਨ ਬੋਲਿਆ ਰਮਜ ਪਛਾਣਦਾ ਜੀ, ਬਿਨ ਬੋਲਿਆ ਰਮਜ ਪਛਾਣਦਾ, ਜਾਣੀ ਜਾਣ ਦਿਲਾਂ ਦੀਆਂ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਬਿਨ ਬੋਲਿਆ ਰਮਜ ਪਛਾਣਦਾ, ਜਾਨੀ ਜਾਣ ਦਿਲਾਂ ਦੀਆਂ ਜਾਣਦਾ, ਜਾਨੀ ਜਾਣ ਦਿਲਾਂ ਦੀਆਂ ਜਾਣਦਾ। ਬਿਨ ਬੋਲਿਆ ਰਮਜ ਪਛਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਜਾਣੀ ਜਾਣ ਦੇ ਦੀਆਂ। ਦੱਸਿਆ ਕਿਸੇ ਨੇ, ਆ ਪਹਾੜੀ ਦੇ ਉੱਪਰ ਇੱਕ ਫਕੀਰ ਰਹਿੰਦਾ ਹੈ, ਥੋੜਾ ਜਿਹਾ ਹੰਕਾਰੀ ਬੰਦਾ, ਤੁਸੀਂ ਉੱਥੇ ਚਲੇ ਜਾਓ, ਪਾਣੀ ਪੀ ਲਿਓ। ਮਹਾਰਾਜ ਕਹਿਣ ਲੱਗੇ, ਜਾ ਭਾਈ ਮਰਦਾਨੇ, ਚੜ੍ਹ ਜਾ ਪਹਾੜੀ ਦੇ ਉੱਤੇ। ਭਾਈ ਮਰਦਾਨਾ ਹੌਲੀ ਹੌਲੀ ਚੜ੍ਹਿਆ ਪਹਾੜੀ ਉੱਤੇ, ਦੇਖਿਆ ਬੜੀ ਸੁੰਦਰ ਕੁਟੀਆ ਬਣੀ ਹੈ। ਭਾਈ ਮਰਦਾਨੇ ਨੇ ਜਾ ਕੇ ਅਰਜ਼ ਕਰੀ, ਕੋਈ ਹੈ ਇੱਥੋਂ ਦਾ ਵਾਰਸ? ਬਲੀ ਕੰਧਾਰੀ ਦੇ ਹੱਥ ਵਿੱਚ ਸੋਟਾ ਫੜਿਆ ਹੋਇਆ ਤੇ ਆ ਗਿਆ ਬਾਹਰ। ਹਾਂ, ਦੱਸ ਕਿੱਥੋਂ ਆਇਆ ਫਕੀਰਾ? ਕਹਿਣ ਲੱਗੇ, ਮੈਨੂੰ ਜਲ ਛਕਾ ਦੇ, ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਜਲ ਛਕਾਉਣ ਵਾਸਤੇ ਬਲੀ ਕੰਧਾਰੀ ਤਿਆਰ ਹੋ ਗਿਆ, ਪਰ ਜਦੋਂ ਕਿਹਾ ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਉਸੇ ਵਕਤ ਪਿੱਛੇ ਨੂੰ ਮੁੜ ਪਿਆ। ਜਦੋਂ ਪਿੱਛੇ ਨੂੰ ਮੁੜਿਆ ਨਾ, ਭਾਈ ਮਰਦਾਨੇ ਨੇ ਆਖਿਆ, ਫਕੀਰਾ ਜਲ ਨਹੀਂ ਛਕਾਉਂਦਾ? ਕਹਿੰਦੇ ਛਕਾ ਦੂੰਗਾ, ਜਲ ਤੈਨੂੰ ਜ਼ਰੂਰ ਛਕਾ ਦੂੰ, ਪਰ ਗੱਲ ਸੁਣ ਮੇਰੀ, ਤੂੰ ਮੇਰਾ ਚੇਲਾ ਬਣ ਜਾ, ਜਲ ਮੈਂ ਤੈਨੂੰ ਛਕਾ ਦੂੰਗਾ। ਆਹ ਸਾਰੇ ਜਲ ਦਾ ਮਾਲਕ, ਇਸ ਛੱਪੜੀ ਦਾ ਮਾਲਕ ਤੂੰ, ਛੰਨ ਬਣੀ ਹੈ ਇਹਦਾ ਮਾਲਕ ਤੂੰ, ਜਿੰਨੀਆਂ ਮੇਰੇ ਕੋਲੇ ਰਿੱਧੀਆਂ ਸਿੱਧੀਆਂ ਨੇ ਨਾ, ਇਹ ਸਾਰੀਆਂ ਮੈਂ ਤੈਨੂੰ ਦੇ ਦੂੰਗਾ, ਪਰ ਤੂੰ ਮੇਰਾ ਚੇਲਾ ਬਣ ਜਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਉਹ ਗੱਲ ਸੁਣ, ਟੋਬੇ ਛੱਪੜਾਂ ਵਿੱਚ ਨਹੀਂ ਉਹ ਹੱਥ ਪਾਉਂਦੇ, ਲਾਉਂਦੇ ਸਾਗਰਾਂ ਵਿੱਚ ਜੋ ਤਾਰੀਆਂ ਨੇ। ਮੇਰਾ ਗੁਰੂ ਪੂਰਾ ਪੂਰੀ ਸਿਫਤ ਵਾਲਾ, ਤੇਰੀਆਂ ਮੱਤਾਂ ਰੱਬ ਕਿਉਂ ਮਾਰੀਆਂ? ਉਹ ਮੈਂ ਪੂਰੇ ਗੁਰੂ ਨਾਨਕ ਨਾਲ ਲੱਗਿਆ ਹੋਇਆ ਹੈ। ਪਾਣੀ ਪਿਆਉਣਾ ਨਾ ਪਿਆਉਣਾ ਤੇਰੀ ਮਰਜ਼ੀ ਹੈ, ਗੱਲ ਸੁਣ। ਕਹਿਣ ਲੱਗਿਆ ਭਾਈ ਮਰਦਾਨੇ ਨੂੰ ਜਦੋਂ ਸੋਟਾ ਧਰਤੀ ਤੇ ਖੜਕਾ ਕੇ ਦਿਖਾਇਆ, ਕਹਿੰਦਾ ਫਿਰ ਮੁੜਦਾ ਕਿ ਨਹੀਂ, ਤੈਨੂੰ ਪਿਆਵਾਂ ਪਾਣੀ? ਭਾਈ ਮਰਦਾਨਾ ਜੀ ਵਾਪਸ ਆ ਗਏ। ਮਹਾਰਾਜ ਕਹਿਣ ਲੱਗੇ, ਪੀਆ ਹੈ ਪਾਣੀ? ਭਾਈ ਮਰਦਾਨਾ ਜੀ ਕਹਿਣ ਲੱਗਿਆ, ਸੱਚੇ ਪਾਤਸ਼ਾਹ ਗਰਮੀ ਬਹੁਤੀ ਸੀ, ਪਹਾੜੀ ਤੇ ਚੜ੍ਹਦੇ ਦਾ ਜ਼ੋਰ ਲੱਗ ਗਿਆ, ਜਿਹੜਾ ਪਹਿਲਾਂ ਵਾਲਾ ਪਾਣੀ ਸੀ ਉਹ ਵੀ ਸੁੱਕ ਗਿਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿਣ ਲੱਗੇ, ਮਰਦਾਨਿਆ ਦੂਜੀ ਵਾਰ ਫੇਰ ਜਾ ਬਈ, ਫਕੀਰ ਨੂੰ ਕਹਿ ਦੀ। ਉਹਨੇ ਸ਼ਰਤ ਕੀ ਰੱਖੀ ਹੈ? ਕਹਿੰਦਾ ਮੇਰਾ ਚੇਲਾ ਬਣ ਜਾ। ਭਾਈ ਮਰਦਾਨਿਆ ਫੇਰ ਕੀ ਗੱਲ ਹੈ? ਸੱਚੇ ਪਾਤਸ਼ਾਹ ਹੁਣ ਤਾਂ ਪਤਾ ਹੈ, ਉਹ ਦਰ ਸਾਰੀ ਦੁਨੀਆ ਦੇ ਛੱਡ ਕੇ ਮੈਂ ਤੇਰੇ ਦੁਆਰੇ ਆਇਆ
ਮਾਲਕਾ,
ਸਾਰੀ ਦੁਨੀਆ ਦੇ ਦਰ ਛੱਡ ਕੇ ਮੈਂ
ਤੇਰੇ ਦੁਆਰੇ ਆਇਆ ਮਾਲਕਾ, ਸਾਰੀ ਸਾਰੀ ਦੁਨੀਆ ਦੇ ਛੱਡ ਕੇ ਮੈਂ ਤੇਰੇ ਦੁਆਰੇ ਆਇਆ ਮਾਲਕਾ।
ਦਰ ਸਾਰੀ ਦੁਨੀਆ ਦੇ
ਛੱਡ ਕੇ ਮੈਂ ਤੇਰੇ ਦੁਆਰੇ ਆਇਆ ਮਾਲਕਾ।
ਸਗਲ ਦੁਆਰ ਕੋ ਛਾੜ ਕੇ
ਉਹ ਤੁਹਾਰੋ ਦੁਆਰ
ਆਹੇ ਗਏ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਸਤਿਗੁਰੂ ਜੀ ਨੇ ਚਲੋ ਦੂਸਰੀ ਵਾਰੀ ਫੇਰ ਭੇਜਿਆ, ਫੇਰ ਜਵਾਬ ਤੇ ਤੀਸਰੀ ਵਾਰੀ ਭਾਈ ਮਰਦਾਨਾ ਫੇਰ ਗਿਆ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੇ ਚਰਨਾਂ ਦੇ ਵਿੱਚੋਂ ਭਾਈ ਮਰਦਾਨਾ ਜੀ ਲੈ ਕੇ ਨਾਮ ਦੀਆਂ ਦਾਤਾਂ ਜਦੋਂ ਬਲੀ ਕੰਧਾਰੀ ਦੇ ਬਾਰ ਵਿੱਚ ਗਏ, ਫਕੀਰਾ ਜਲ ਛਕਾ ਦੇ, ਮੇਰੇ ਗੁਰੂ ਨੇ ਕਿਹਾ। ਫੇਰ ਉਹ ਬਲੀ ਕੰਧਾਰੀ ਥੋੜਾ ਜਿਹਾ ਗਰਮੈਸ਼ ਵਿੱਚ, ਗਰਮੀ ਵਿੱਚ ਬੋਲਿਆ, ਫਕੀਰਾ ਜਦੋਂ ਤੈਨੂੰ ਇੱਕ ਵਾਰੀ ਜਵਾਬ ਦਿੱਤਾ ਤੂੰ ਬਾਰ-ਬਾਰ ਆਈ ਜਾਂਦਾ। ਜਦੋਂ ਭਾਈ ਮਰਦਾਨੇ ਦੇ ਭੱਜ ਕੇ ਮਗਰ ਪਿਆ ਤੇ ਉਸੇ ਵਕਤ ਭਾਈ ਮਰਦਾਨਾ ਜੀ ਆ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਟੇਕੇ, ਕੋਈ ਫਕੀਰ ਹੈ, ਬਲੀ ਫਕੀਰ ਹੈ। ਫਿਰ ਬਲੀ ਕੰਧਾਰੀ ਕਹਿਣ ਲੱਗਾ, ਬਲ ਇੰਨਾ ਬਲ ਭਾਵ ਤਕੜਾ ਬਹੁਤਾ ਸੀ, ਟਣਾ ਦੇ ਟਣ ਹਿਸਾਬ ਦੇ ਨਾਲ ਉਹ ਪਹਾੜ ਚੁੱਕਿਆ ਤੇ ਧੰਨ ਗੁਰੂ ਨਾਨਕ ਕੰਨੀ ਵਗਾ ਦਿੱਤਾ। ਤਿੰਨੇ ਫਕੀਰਾਂ ਦਾ ਭੋਗ ਪੈ ਜਾਊਗਾ, ਤਿੰਨੇ ਫਕੀਰ ਮਰ ਜਾਣਗੇ ਤੇ ਮੈਂ ਮੇਰੀ ਫੇਰ ਜੈ ਜੈਕਾਰ ਹੋ ਜਾਊਗੀ। ਪਹਾੜ ਚੱਲ ਪਿਆ ਤਾਹਾਂ ਤੋਂ। ਭਾਈ ਮਰਦਾਨਾ ਜੀ ਦੇਖਦੇ ਨੇ ਪਹਾੜ ਆਉਂਦਾ ਹੈ। ਦੇਖੋ ਭਾਈ ਮਰਦਾਨੇ ਦਾ ਤੇ ਭਾਈ ਬਾਲੇ ਦਾ ਗੁਰੂ ਨਾਨਕ ਦੇ ਉੱਤੇ ਇੰਨਾ ਕੁ ਭਰੋਸਾ ਸੀ, ਇੰਨਾ ਕੁ ਭਰੋਸਾ ਸੀ ਵੀ ਪਹਾੜ ਆਉਂਦਾ ਦੇਖ ਲਿਆ ਤੇ ਭੱਜ ਕੇ ਦੂਰ ਨਹੀਂ ਹੋਏ ਵੀ ਇਹ ਕਹਿ ਦੇਣਾ ਆਪਾਂ ਭੱਜ ਕੇ ਪਰਾਂ ਹੋ ਜੀ, ਬਾਬੇ ਦੇ ਉੱਤੇ ਪਹਾੜ ਡਿੱਗ ਪਊਗਾ। ਤੇ ਉਸੇ ਵਕਤ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਿਛਲੇ ਪਾਸੇ ਬੈਠ ਗਿਆ ਭਾਈ ਮਰਦਾਨਾ ਤੇ ਨਾਲ ਨਾਲ ਰਬਾਬ ਵਜਾਈ ਜਾਂਦਾ ਹੈ ਤੇ ਕਿਹਾ, ਬਾਬਾ ਆਉਂਦਾ ਪਹਾੜ। ਜਦੋਂ ਨੇੜੇ ਆਇਆ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹੱਥ ਕਰ ਦਿੱਤਾ ਤੇ ਹੱਥ ਦੇ ਉੱਤੇ ਪਹਾੜ ਆ ਕੇ ਜਿਹੜਾ ਉਹ ਟਿਕ ਗਿਆ ਰੂੰ ਦੇ ਫੰਬੇ ਵਾਂਗੂ। ਤੇ ਭਾਈ ਮਰਦਾਨਾ ਦੇਖਦਾ ਹੁਣ ਨੂੰ ਤਾਂ ਚਿੱਪ ਦਿੰਦਾ ਪਹਾੜ, ਸਾਨੂੰ ਆਇਆ ਹੀ ਨਹੀਂ ਹਜੇ ਤੱਕ। ਜਦੋਂ ਉੱਪਰ ਮੁੜ ਕੇ ਦੇਖਿਆ ਤੇ ਭਾਈ ਮਰਦਾਨੇ ਨੇ ਰਬਾਬ ਛੱਡ ਦਿੱਤੀ, ਪਰਾਂ ਹੋ ਕੇ ਭੰਗੜਾ ਪਾਉਣ ਲੱਗ ਪਿਆ। ਭਾਈ ਬਾਲਾ ਕਹਿਣ ਲੱਗਾ, ਉਹ ਕਮਾਲ ਦੀ ਗੱਲ, ਉਹ ਤੈਨੂੰ ਕੀ ਹੋ ਗਿਆ? ਉਹ ਕਹਿੰਦਾ ਮੈਨੂੰ ਤਾਂ ਅੱਜ ਪਤਾ ਲੱਗਿਆ ਆਪਣਾ ਬਾਬਾ ਭਲਵਾਨ ਵੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣਾ ਬਾਬਾ ਭਲਵਾਨ ਵੀ ਹੈ, ਬੜਾ ਤਕੜਾ, ਰੋਟੀ ਇੱਕ ਟਾਈਮ ਹੀ ਖਾਂਦਾ ਹੈ ਪਰ ਭਲਵਾਨ ਬੜਾ ਤਕੜਾ ਆਪਣਾ ਬਾਬਾ। ਕਹਿੰਦਾ ਕਿ ਕਿਉਂ, ਦੇਖੋ ਕਿੱਡਾ ਵੱਡਾ ਪਹਾੜ। ਭਾਈ ਬਾਲਾ ਜੀ ਕਹਿਣ ਲੱਗੇ, ਗੱਲ ਸੁਣ, ਉਸ ਪਹਾੜ ਦੀ ਕਿਸਮਤ ਜਾਗ ਪਈ ਜਿਹੜਾ ਅੱਜ ਜੀ ਪਰਬਤ ਵੀ ਝੁਕਦੇ ਦੇਖੇ ਨੇ, ਪਰਬਤ ਵੀ ਝੁਕਦੇ ਦੇਖੇ ਨੇ,
ਪਰਬਤ ਵੀ ਝੁਕਦੇ ਵੇਖੇ ਨੇ, ਪਰਬਤ ਵੀ ਝੁਕਦੇ ਵੇਖੇ ਨੇ,
ਪਰਬਤ ਵੀ ਝੁਕਦੇ ਦੇਖੇ ਨੇ
ਪਰਬਤ ਵੀ ਝੁਕਦੇ ਵੇਖੇ ਨੇ।
ਗੁਰੂ ਨਾਨਕ ਦੇ ਚਰਨਾਂ ਤੇ, ਸਤਿਗੁਰੂ ਜੀ ਤੇਰੇ ਚਰਨਾਂ ਤੇ,
ਗੁਰੂ ਨਾਨਕ ਤੇਰੇ ਚਰਨਾਂ ਤੇ, ਸਤਿਗੁਰੂ ਜੀ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ, ਸਤਿਗੁਰੂ ਜੀ ਤੇਰੇ ਚਰਨਾਂ ਤੇ।
ਗੁਰੂ ਨਾਨਕ ਤੇਰੇ ਚਰਨ। ਹੁਣ ਕਹਿੰਦੇ ਜਿਹੜਾ ਉਹ ਪਹਾੜ ਸੀ ਨਾ, ਉਹਦੇ ਵਿੱਚ ਪੰਜਾ ਧੱਸ ਗਿਆ ਬਾਬੇ ਨਾਨਕ ਦਾ। ਅੰਗਰੇਜ਼ਾਂ ਨੇ ਜ਼ੋਰ ਲਾ ਲਿਆ, ਹਥੌੜੀਆਂ ਛੈਣੀਆਂ ਲੈ ਕੇ ਵੀ ਇਹਨੂੰ ਸਮਾਪਤ ਕਰ ਦਈਏ। ਸਾਡੇ ਸਿੱਖ ਕੌਮ ਨੂੰ ਅੱਜ ਮਲੀਆਮੇਟ ਕਰਨ ਦੇ ਉੱਤੇ ਲੱਗੇ ਹੋਏ ਨੇ, ਸਿੱਖ ਕੌਮ ਸਮਾਪਤ ਹੋ ਜਾਵੇ। ਅੱਜ ਦੋ ਕਰੋੜ ਦੀ ਆਬਾਦੀ, ਢਾਈ ਕਰੋੜ ਦੀ ਆਬਾਦੀ ਸੀ ਸਾਡੀ, ਜਿਹੜੀ ਅੱਜ ਇੱਕ ਕਰੋੜ ਸੱਠ ਲੱਖ ਤੇ ਚਾਲੀ ਹਜ਼ਾਰ ਦੀ ਆਬਾਦੀ ਰਹਿ ਗਈ। ਸਿੱਖ ਇੰਨੇ ਘੱਟ ਗਏ। ਪਰ ਇਹ ਜਦੋਂ ਜਦੋਂ ਸਮਾਂ ਆਇਆ, ਸਿੱਖਾਂ ਦੀ ਆਬਾਦੀ ਘਟਦੀ ਗਈ। ਫਿਰ ਮਹਾਰਾਜੇ ਰਣਜੀਤ ਸਿੰਘ ਨੇ ਖੰਡਾ ਬਾਟਾ ਚੁੱਕਿਆ ਤੇ ਸਿੱਖੀ ਫੇਰ ਉਸੇ ਤਰ੍ਹਾਂ ਪ੍ਰਫੁੱਲਤ ਹੋ ਗਈ। ਧਿਆਨ ਸਿੰਘ ਡੋਗਰੇ ਵਰਗਿਆਂ ਨੇ ਮਹਾਰਾਜੇ ਰਣਜੀਤ ਸਿੰਘ ਨੂੰ ਸਮਾਪਤ ਕਰ ਦਿੱਤਾ, ਮਾਰ ਦਿੱਤਾ ਭਾਵ। ਉਦੋਂ ਬਾਅਦ ਫਿਰ ਦੇਖਿਆ ਧਿਆਨ ਸਿੰਘ ਡੋਗਰੇ ਵਰਗਿਆਂ ਨੇ ਸਿੱਖਾਂ ਨੂੰ ਸਮਾਪਤ ਕਰ ਦਈਏ। ਫਿਰ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਖੰਡਾ ਬਾਟਾ ਚੁੱਕਿਆ, ਚੌਦਾਂ ਲੱਖ ਬੱਤੀ ਹਜ਼ਾਰ ਨੂੰ ਅੰਮ੍ਰਿਤ ਛਕਾ ਦਿੱਤਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਅੱਜ ਸਿੱਖਾਂ ਦੀ ਜਿਹੜੀ ਘੱਟ ਗਿਣਤੀ ਕਿਹਾ ਜਾਂਦਾ ਹੈ, ਘੱਟ ਗਿਣਤੀ ਵੀ ਹੈ, ਪਰ ਦੂਸਰੇ ਪਾਸੇ ਖਿਆਲ ਮਾਰ ਕੇ ਵੇਖੋ, ਚਮਕੌਰ ਦੀ ਗੜ੍ਹੀ ਵਿੱਚ ਇੱਕ ਪਾਸੇ ਚਾਲੀ ਸੀ ਤੇ ਦੂਸਰੇ ਪਾਸੇ ਦਸ ਲੱਖ ਸੀ। ਕਲਗੀਧਰ ਪਾਤਸ਼ਾਹ ਮੱਝ ਨੇ ਕੀ ਕਿਹਾ? ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।
ਨਾਮ ਕਹਾਉ।
ਅੱਜ ਹਵਾ ਵੀ ਇਧਰੋਂ ਠੰਡੀ ਆ ਰਹੀ ਹੈ ਨਾ, ਆਨੰਦ ਹੈ, ਵਧੀਆ ਕਿ ਠੰਡ ਲੱਗਦੀ ਹੈ? ਤੇ ਜਿਹਨੂੰ ਲੱਗਦੀ ਹੋਈ ਦਾ, ਮੈਂ ਤਾਂ ਦੇਖਿਆ ਸੀ ਇਹ ਭਾਈ ਇਹਨੂੰ ਗੋਬਿੰਦ ਨੂੰ ਇਹਦੇ ਲੋਈ ਜੀ ਲਾਹ ਕੇ ਮਾਰੀ, ਫਿਰ ਮੈਂ ਇਹਦੇ ਹੱਥ ਲਾ ਕੇ ਦੇਖਿਆ ਵੀ ਕੋਈ ਕੋਟੀ ਕੂਟੀ ਪਾਈ, ਪੁੱਛਿਆ ਮੈਂ ਕਿਹਾ ਠੰਡ ਲੱਗਦੀ ਹੈ, ਕੋਟ ਲਾਹ ਕੇ ਦੇ ਦਿੰਦਾ? ਕਹਿੰਦਾ ਕੋਈ ਗੱਲ ਹੀ ਨਹੀਂ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜਿੱਥੇ ਪ੍ਰੇਮ ਹੋਵੇ ਤੇ ਜਿੱਥੇ ਦੇਖੋ ਉਹ ਹੁੰਦਾ, ਨਹੀਂ ਤਾਂ ਫਿਰ ਕੰਧ ਜੀ ਨਾਲ ਲੱਗ ਕੇ ਬੰਦਾ ਬਹਿ ਜਾਂਦਾ, ਅੱਧਾ ਕੁ ਕੰਧ ਦਾ ਸਹਾਰਾ ਹੋ ਜਾਂਦਾ ਵੀ ਇੱਧਰੋਂ ਵੀ ਹਵਾ ਹਟ ਜੂ, ਇੱਧਰੋਂ ਵੀ ਹਟ ਜੂਗੀ। ਪਰ ਆਪਾਂ ਜਮਾ ਵਿਚਾਲੇ ਬੈਠੇ ਆ, ਇਹ ਕਿਰਪਾ ਕਿਹਦੀ ਹੈ? ਧੰਨ ਗੁਰੂ ਨਾਨਕ ਦੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਆਓ ਪਿਆਰ ਵਿੱਚ ਮੈਂ ਇੱਕੋ ਹੀ ਧਾਰਨਾ ਪੜ੍ਹ ਕੇ ਸਮਾਪਤੀ ਕਰਾਂ, ਕਿਉਂਕਿ ਉੱਥੇ ਵੀ ਆਪਣਾ ਪੜਾਅ ਹੈ। ਉੱਥੇ ਮੈਨੂੰ ਰਾਤ ਉਹਨਾਂ ਨੇ ਕਿਹਾ ਵੀ ਸਾਡੇ ਥੋੜ੍ਹਾ ਜਿਹਾ ਵੱਧ ਟਾਈਮ ਲਾ ਦਿਓ ਕੱਲ੍ਹ। ਕਹਿੰਦੇ ਭਾਈ ਰਮਨਦੀਪ ਆਇਆ ਮੇਰੇ ਕੋਲੇ ਰਾਤ, ਜਿਵੇਂ ਉਹ ਤੁਹਾਨੂੰ ਪਤਾ ਹੈ ਉਹ ਕਿਵੇਂ ਬੋਲਦਾ, ਬਾਬਾ ਮੈਂ ਕਿਹਾ ਹਾਂ ਸਾਡੇ ਵੱਧ ਟਾਈਮ ਲਾ ਦੀ ਕੱਲ੍ਹ ਨੂੰ। ਹਾਂ ਚੰਗਾ ਵੇ ਕੁਝ ਤਾਂ ਮੈਂ ਊਂ ਜੇ ਡਰ ਕੇ ਆਈ ਉਹ ਤੇ ਆਵਾਜ਼ ਜੀ ਤੋਂ ਦੇਖ ਕੇ ਨਾ ਵੀ ਕੱਲ੍ਹ ਨੂੰ ਵੱਧ ਟਾਈਮ ਲਾਉਣਾ, ਕਹਿੰਦਾ ਸਾਡੇ ਮੈਂ ਚਲੋ ਠੀਕ ਹੈ ਜੀ। ਇਹ ਵੀ ਇੱਕ ਪ੍ਰੇਮ ਹੈ। ਆਓ ਪਿਆਰ ਦੇ ਵਿੱਚ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਹ ਪੰਜਾ ਪਹਾੜ ਨੂੰ ਲੱਗਿਆ ਤੇ ਅੱਜ ਵੀ ਉਸ ਪਹਾੜ ਨੂੰ ਲੋਕ ਪੂਜਦੇ ਨੇ, ਪਹਾੜ ਨੂੰ ਮੱਥਾ ਟੇਕਦੇ ਨੇ। ਦੇਖੋ ਦੁਨੀਆ ਦੇ ਲੋਕ ਕੱਟੜਵਾਦੀ ਲੋਕ ਕਹਿੰਦੇ ਨੇ ਇੱਥੇ ਨਾ ਮੱਥਾ ਟੇਕੋ, ਇੱਥੇ ਨਾ ਟੇਕੋ। ਅੱਜ ਜਾ ਕੇ ਵੇਖੋ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਉਹ ਪੰਜਾ ਗੁਰਾਂ ਨੇ ਪਹਾੜ ਨੂੰ ਸੀ ਲਾਇਆ ਜੀ, ਅੱਜ ਪੱਥਰਾਂ ਦਾ ਮੁੱਲ ਪੈ ਗਿਆ। ਉਹ ਪੰਜਾ ਗੁਰਾਂ ਨੇ ਪਹਾੜ ਨੂੰ ਸੀ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ।
ਗੁਰਾਂ ਨੇ ਪਹਾੜ ਨੂੰ ਸੀ ਲਾਇਆ,
ਵਾਹ ਭਾਈ,
ਪੱਥਰਾਂ ਦਾ ਮੁੱਲ ਪੈ ਗਿਆ। ਪੱਥਰਾਂ ਦੇ ਪਹਾੜ ਨੂੰ ਸੀ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ।
ਬੋਲੋ ਭੈਣਾਂ ਸਾਰੀਆਂ, ਬੋਲੋ ਬੋਲੋ, ਸਾਰੇ ਭਰਾ ਵੀ ਬੋਲੋ ਮੇਰੇ।
ਪਹਾੜ ਨੂੰ ਸੀ ਲਾਇਆ,
ਬੋਲ ਚਾਚੀ ਗੱਜ ਕੇ। ਇੱਕ ਹੋਰ ਗੇਰ ਹਜੇ ਹੋਰ ਰਹਿੰਦਾ, ਉਹ ਵੀ ਪਾ ਦਈਏ ਹੁਣ, ਬਸ ਫਿਰ ਚਾਹ ਛੇਤੀ ਆ ਜਾਊਗੀ। ਉਹ ਪੱਥਰਾਂ ਦਾ ਜੀ
ਮੁੱਲ ਪੈ ਗਿਆ,
ਉਹ ਪੱਥਰਾਂ ਦਾ ਜੀ ਮੁੱਲ ਪੈ ਗਿਆ,
ਉਹ ਪੱਥਰਾਂ ਦਾ ਜੀ।
ਇੱਧਰ ਕਰ ਦੇ ਮਾਈਕ, ਜੇ ਤੂੰ ਥੱਕ ਗਿਆ ਇਹਨੂੰ ਫੜਾ ਦੇ ਮਾਈਕ।
ਪੱਥਰਾਂ ਦਾ ਜੀ ਮੁੱਲ ਪੈ ਗਿਆ।
ਬੋਲ, ਤੈਨੂੰ ਚਾਹ ਨਹੀਂ ਦੇਣੀ ਨਹੀਂ ਫਿਰ ਅਸੀਂ। ਜੀ ਪੰਜਾਂ ਗੁਰਾਂ ਨੇ ਪਹਾੜ ਨੂੰ ਸੀ ਲਾਇਆ, ਓਏ ਪੱਥਰਾਂ ਦਾ
ਮੁੱਲ ਪੈ ਗਿਆ।
ਪੰਜਾਂ ਗੁਰਾਂ ਨੇ ਪਹਾੜ ਨੂੰ ਸੀ ਲਾਇਆ, ਓਏ ਪੱਥਰਾਂ ਦਾ
ਮੁੱਲ ਪੈ ਗਿਆ। ਪੰਜਾਂ ਗੁਰਾਂ ਨੇ ਪਹਾੜ ਨੂੰ ਸੀ ਲਾਇਆ, ਓ ਪੰਜਾਂ
ਗੁਰਾਂ ਨੇ ਪਹਾੜ ਨੂੰ ਸੀ ਲਾਇਆ,
ਪੱਥਰਾਂ ਦਾ ਮੁੱਲ ਪੈ ਗਿਆ।
ਇਸੇ ਕਰਕੇ ਕਹਿੰਦੇ ਆ ਪੁਰਾਣੀਆਂ ਖੁਰਾਕਾਂ ਕੰਮ ਆਉਂਦੀਆਂ। ਉਹ ਬੈਠਾ ਚਾਚਾ ਸਾਡਾ, ਦੇਖਿਆ ਸੀ ਉੱਥੇ, ਕਹਿੰਦਾ ਅਸੀਂ ਸੜਕਾਂ ਉੱਤੋਂ ਦੀ ਨਹੀਂ ਜਾਂਦੇ, ਅਸੀਂ ਤਾਂ ਖੇਤਾਂ ਵਿੱਚ ਦੀ ਜਾਂਦੇ ਹੁੰਦੇ ਆ। ਬੋਲੋ ਸਤਨਾਮ। ਪੁਰਾਣੀਆਂ ਖੁਰਾਕਾਂ ਕੰਮ ਆਉਂਦੀਆਂ। ਅੱਜ ਦੇ ਕੁਰਕੁਰੇ ਜੇ ਖਾਂਦੇ ਨਾ, ਹਵਾ ਜੀ ਭਰੀ ਹੁੰਦੀ ਹੈ ਉਹਦੇ ਵਿੱਚ, ਦੋ ਕੁ ਨਿਕਲਦੇ ਦੇ ਵਿੱਚ ਉਹਦੇ, ਬਾਕੀ ਹਵਾ ਜੀ ਹੁੰਦੀ ਹੈ ਉਹਦੇ ਵਿੱਚ। ਉਹ ਖਾ ਖਾ ਕੇ ਕੀ ਕੀ ਬੋਲਣਗੇ, ਕੀ ਭੱਜਣਗੇ, ਕੀ ਕਰਨਗੇ? ਇਹ ਕਰਕੇ ਪੁਰਾਣੀਆਂ ਖੁਰਾਕਾਂ। ਕਹਿੰਦੇ ਪੁਰਾਣਾ ਘਿਓ ਖਾਧਾ ਹੋਇਆ। ਮੈਂ ਕਿਹਾ ਪੁਰਾਣੇ ਘਿਓ ਚ ਤਾਕਤ ਸੀ, ਅੱਜ ਵਾਲੇ ਚ ਹੈ ਨਹੀਂ। ਬੋਲੋ ਸਤਨਾਮ। ਆਓ, ਧੰਨਵਾਦ ਹੈ ਸਾਰੀਆਂ ਸੰਗਤਾਂ। ਭਾਈ ਸੁਖਚੈਨ ਸਿੰਘ ਜੀ ਧਾਲੀਵਾਲ ਤੇ ਸਤਿਕਾਰਯੋਗ ਮੇਰੇ ਵੱਡੇ ਵੀਰ ਭਾਈ ਰਣਜੀਤ ਸਿੰਘ ਜੀ ਫੌਜੀ ਸਾਹਿਬ, ਜਿਹੜੇ ਅੱਜ ਦੇਖੋ ਆਪਣਾ ਘਰ-ਬਾਰ, ਆਪਣੇ ਬੱਚੇ ਛੱਡ ਕੇ ਸਾਡੀ ਰਾਖੀ ਵਾਸਤੇ ਉਹ ਬਾਰਡਰਾਂ ਤੇ ਬੈਠੇ ਜਾ ਕੇ ਰਾਖੀ ਕਰਦੇ ਨੇ। ਬਹੁਤ ਵੱਡੀ ਕਮਾਈ ਹੈ। ਬਹੁਤੇ ਮਹਾਂਪੁਰਖ ਜਿਤਨੇ ਵੀ ਹੋਏ ਨੇ ਨਾ, ਉਹ ਫੌਜ ਦੇ ਵਿੱਚ ਹੋਏ ਨੇ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸੰਤ ਬਾਬਾ ਅਤਰ ਸਿੰਘ ਜੀ ਡੇਰੂ ਸਾਹਿਬ ਵਾਲੇ, ਬਾਬਾ ਈਸ਼ਰ ਸਿੰਘ ਜੀ ਰਾੜੇ ਸਾਹਿਬ ਵਾਲੇ, ਬਾਬਾ ਨਰੈਣ ਸਿੰਘ ਜੀ ਮੋਨੀ ਮਹਾਂਪੁਰਖ, ਉਹ ਵੀ ਫੌਜ ਵਿੱਚ ਰਹੇ। ਬਹੁਤੇ ਮਹਾਂਪੁਰਖ ਫੌਜੀ ਹੋਏ ਨੇ। ਇਸ ਕਰਕੇ ਆਓ ਤੇ ਭਾਵੇਂ ਅੱਜ ਦੇਖੋ ਉੱਥੋਂ ਬੈਠੇ ਵੀ ਫੋਨ ਕਰਦੇ ਰਹੇ ਵੀ ਕਦੋਂ ਲੈ ਕੇ ਜਾਓਗੇ ਸਾਡੇ ਪ੍ਰਭਾਤ ਫੇਰੀ। ਤੇ ਮੈਂ ਕਿਹਾ ਯਾਰ ਤੂੰ ਤਾਂ ਉੱਥੇ ਹੋਣਾ ਨਹੀਂ, ਕਹਿੰਦਾ ਸਾਡਾ ਘਰ-ਬਾਰ ਸਾਰਾ, ਮੈਂ ਇਕੱਲਾ ਹੀ ਨਹੀਂ ਹੈ। ਬੋਲੋ ਸਤਨਾਮ। ਦੇਖੋ ਇਹ ਵੀ ਇੱਕ ਪਿਆਰ ਹੈ। ਚਲੋ ਆਓ ਸਾਰੀਆਂ ਸੰਗਤਾਂ ਅਰਦਾਸ ਬੇਨਤੀ ਕਰਕੇ ਆਪਾਂ ਅੱਗੇ ਚਾਲੇ ਪਾਈਏ। ਮੇਰਾ ਮਾਲਿਕ ਕਿਰਪਾ ਕਰੇ, ਇਸ ਸਮੁੱਚੇ ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ ਜੀ। ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਦੇ ਦਿਓ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ।
ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ। ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ।
ਸਾਰੇ ਪਰਿਵਾਰ ਨੂੰ
ਸਿੱਖੀ ਦੀ ਦਾਤ ਬਖਸ਼ ਦਿਓ। ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼
ਸ਼ਲੋਕ। ਭਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਆਜ ਦਾਈ ਜਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਜੀ ਵਾਚੈ ਧਰਮ ਦੂਰ।
ਕਰਮੀ ਆਪੋ ਆਪਣੀ ਦੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਧਿਆ।